ਲੇ ਆਏ ਨੇ پارٹی ਦੇ ਸਾਰੇ ਜਿਹੜੇ ਅਹੁਦੇਦਾਰ ਸਹਿबान ਉਹ ਆਏ ਨੇ ਆਮ ਸ਼ਹਿਰੀ ਆਏ ਨੇ ਇਹਨਾਂ ਦੇ ਸਾਥ ਤੋਂ ਦੇਖ ਕੇ ਲੱਗਦਾ ਹੈਗਾ ਕਿ ਕਾਂਗਰਸ ਪਾਰਟੀ ਪੰਜਾਬ ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ ਔਰ ਪਟਿਆਲਾ ਹਲਕਾ ਵੀ ਕਾਂਗਰਸ ਨੂੰ ਬਹੁਤ ਵੱਡੀ ਲੀਡ ਦਵਾ ਕੇ ਕੇਂਦਰ ਵਿੱਚ ਆਪਣਾ ਨਮਾਇਦਾ ਭੇਜੇਗਾ ਤੇ ਮੈਂ ਸ਼ੁਕਰਗੁਜ਼ਾਰ ਆਪਣੀ ਸਬੂੱਚੀ ਲੀਡਰਸ਼ਿਪ ਤੇ ਵਰਕਰਾਂ ਦੇ ਤੇ ਆਪਣੀ ਕੇਂਦਰੀ ਲੀਡਰਸ਼ਿਪ ਦੇ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਦੇਸ਼ ਦੇ ਔਖੇ ਕੜੀ ਵਿੱਚ ਜਦੋਂ ਦੇਸ਼ جمہوریت ختم ہو رہی ہے تارمک بندیاں پاکیاں جا رہے ہیں ادارے بیچے جا رہے ہیں تنا بڑا محول ہے یہ ہی حال سے کہاں سے بدل بن کے آ رہی ہے ہندوستان لیول سے بھی انڈیا لائنس نہ مل کے پجاب لیول سے بھی میں بہت عواری ہے گا اور لوگ سب تھا شکر جارہی ہے آج میرے روڈ شو شاہد رونا آئی خاتم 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 خاتم, خاتم،, خاتم، سارا خاتم ہے سارے حل کے بڑا اپنا کام کرتے ہیں ਤੇ ਹਲਕੇ ਇੰਚਾਰਜ ਦੀ ਗੱਲ ਹੈ ਜੀ ਸਾਰੇ ਆਏ ਨੇ ਹਾਂ ਜੀ ਬਹੁਤ ਵਧੀਆ ਉਹਨਾਂ ਇੱਥੇ ਆਣਾ ਹੀ ਮੇਰੇ ਮੇਰੇ ਵਾਸਤੇ ਬੜੀ ਭਾਗਾ ਵਾਲੀ ਗੱਲ ਹੈਗੀ ਹੈ ਔਰ ਉਹਨਾ ਵਾਹਾਂ ਦੇ

ਡਾਕਟਰ ਕਾਂਦੀ ਪਹਿਲਾਂ ਆਮ ਆਦਮੀ ਪਾਰਟੀ ਸੀਗੇ ਫਿਰ ਆਜ਼ਾਦ ਰਹੇ ਹੁਣ ਕਾਂਗਰਸ ਵਿੱਚ ਕਹਿੰਦੇ ਚੱਲ ਬਸ ਨੂੰ ਕਹਿੰਦੇ ਵੋਟ ਨਹੀਂ ਪਾ ਸਕਦੇ ਕੋਈ ਚੱਲ ਬਸ ਨਹੀਂ ਹੈਗਾ ਮੈਂ ਆਮ ਆਦਮੀ ਪਾਰਟੀ 6 ਮਿੰਟ ਬਾਅਦ ਛੱਡ ਦਿੱਤੀ ਸੀਗੀ ਪੰਜਾਬ ਦੇ ਮੁੱਦਿਆਂ ਨੇ ਸ਼ਾਸ ਕੀਤੀ ਹੈਗੀ ਹੈ ਟਟ ਕੇ ਸ਼ਾਸ ਕੀਤੀ ਹੈਗੀ ਹੈ ਅੱਜ ਦੇਸ਼ ਸਾਹਮਣੇ ਜਿੰਨੀ ਚੁਣੌਤੀ ਹੈਗੀ ਹੈ ਔਰ ਉਸ ਕੋਈ ਆਜ਼ਾਦ ਪਾਰਟੀ ਨਹੀਂ ਕਰ ਸਕਦੀ ਕੋਈ ਹੋਰ ਪਾਰਟੀ ਸਿਰ ਕਾਂਗਰਸ ਹੀ ਜਿਹੇ ਪਾਰਟੀ ਮੈਂ ਲੱਗੀ ਜਿਹੜੀ ਦੇਸ਼ ਦੇ ਹਾਲਤ ਨੂੰ ਬਦਲ ਸਕਦੀ ਹੈ ਮੁਲਕ ਸੁਧਾਰ ਕਰ ਸਕਦੀ ਹਰ ਹਰ ਹਲਕੇ ਜੋ ਭਾਰੀ ਦਦਾਲ ਵਿੱਚ ਕਾਂਗਰਸ ਵਰਕਰ ਤੇ ਲੀਡਰ ਸਭਾ ਦਾ ਆਏ ਨੇ 9 ਜਨ ਹਲਕਿਆਂ ਦੇ ਹਲਕਿਆਂ ਇੰਚਾਰਜ ਜਾਨੀ ਕਿ ਤਾਬਕਾ ਐਮ ਐਲ ਏ ਆਏ ਨੇ ਪਾਰਟੀ ਦੇ ਸਾਰੇ ਜਿਹੜੇ ਅਹੁਦੇਦਾਰ ਸਹਿਬਾਨ ਉਹ ਆਏ ਨੇ ਆਮ ਸ਼ਹਿਰੀ ਆਏ ਨੇ ਇਹਨਾਂ ਦੇ ਸਾਥ ਤੋਂ ਦੇਖ ਕੇ ਲੱਗਦਾ ਹੈਗਾ ਕਿ ਕਾਂਗਰਸ ਪਾਰਟੀ ਪੰਜਾਬ ਵਿੱਚ ਲੋਕਾਂ ਦੀ ਪਹਿਲੀ ਪਸੰਦ ਬਣਦੀ ਜਾ ਰਹੀ ਹੈ ਔਰ ਪਟਿਆਲਾ ਹਲਕਾ ਵੀ ਕਾਂਗਰਸ ਨੂੰ ਬਹੁਤ ਵੱਡੀ ਲੀਡ ਦਿਵਾ ਕੇ ਕੇਂਦਰ ਵਿੱਚ ਆਪਣਾ ਨੁਮਾਇੰਦਾ ਭੇਜੇਗਾ ਤੇ ਮੈਂ ਸ਼ੁਕਰਗੁਜ਼ਾਰ ਆਪਣੀ ਸਮੁੱਚੀ ਲੀਡਰਸ਼ਿਪ ਦੇ ਵਰਕਰਾਂ ਦੇ ਤੇ ਆਪਣੀ ਕੇਂਦਰੀ ਲੀਡਰਸ਼ਿਪ ਦੇ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਦੇਸ਼ ਇਸ ਅਫੀਕ ਕੜੀਵੇ ਜਦੋਂ ਦੇਸ਼ ਜਮਹੂਰੀਅਤ ਖਤਮ ਹੋ ਰਹੀ ਹੈ ਧਾਰਮਿਕ ਵੰਡੀਆਂ ਪਾਈਆਂ ਜਾ ਰਹੇ ਨੇ ਅਦਾਰੇ ਵੇਚੇ ਜਾ ਰਹੇ ਨੇ ਤਣਾਅ ਵਾਲਾ ਮਾਹੌਲ ਹੈ ਅਜੇ ਹੀ ਹਾਜ਼ਰ ਕਾਂਗਰਸ ਬਦਲ ਬਣ ਕੇ ਆ ਰਹੀ ਹੈਗੀ ਹਿੰਦੁਸਤਾਨ ਲੈਵਲ ਤੇ ਵੀ ਇੰਡੀਆ ਲਾਇੰਸ ਨਾਲ ਮਿਲ ਕੇ ਤੇ ਪੰਜਾਬ ਲੈਵਲ ਤੇ ਵੀ ਮੈਂ ਬਹੁਤ ਆਵਾਰੀ ਹੈਗਾ ਔਰ ਲੋਕ ਸਭ ਦਾ ਸ਼ੁਕਰਗੁਜ਼ਾਰ ਜੀ ਅੱਜ ਮੇਰੇ ਰੋਡ ਸ਼ੋਅ ਦਾ ਆਨਲਾਈਨ